ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜਹਾਂਗੀਰ ਬਾਦਸ਼ਾਹ ਆ ਰਿਹਾ ਸੀ। ਰਸਤੇ ਵਿੱਚ ਪੜਾਅ ਕੀਤਾ, ਦੋ ਤੰਬੂ ਲਾ ਲਏ। ਇੱਕ ਤੰਬੂ ਵਿੱਚ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਰਹਿੰਦੇ ਆ, ਬਾਹਰ ਪਹਿਰੇ ਤੇ ਗੁਰੂ ਦੇ ਸਿੱਖ ਖੜੇ ਆ। ਇੱਕ ਪਾਸੇ ਬਾਦਸ਼ਾਹ ਜਹਾਂਗੀਰ ਦਾ ਤੰਬੂ ਲੱਗਿਆ ਹੋਇਆ, ਉਹਦੇ ਵੀ ਪਹਿਰੇਦਾਰ ਖੜੇ ਆ। ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ ਉਹ ਦਰਸ਼ਨ ਕਰਨ ਵੀ ਜਾਂਦੇ ਆ ਵੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਆਏ ਆ। ਵੀ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਮਨੁੱਖ ਸੰਸਾਰ ਸਮੁੰਦਰ ਤੋਂ ਵੀ ਪਾਰ ਹੋ ਸਕਦਾ ਹੈ ਤੇ ਪਦਾਰਥ ਦੇਣੇ, ਰੋਜੀ ਰੋਟੀ ਦੇਣੀ, ਉਹਦੇ ਵਾਸਤੇ ਉਹ ਸਭ ਦਾ ਪ੍ਰਬੰਧ ਕਰਦਾ ਹੈ। ਉਹ ਤੇ ਨਿਮਖ ਨਿਮਖ ਤੇ ਸਾਨੂੰ ਸਵਾਸ ਸਵਾਸ ਤੇ ਪਹਿਰਾ ਦੇ ਰਿਹਾ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਿਪਾਲ ਹੋ, ਹਮ ਬਾਰਕ ਤੁਮਰੇ ਧਾਰੇ। ਤੰਬੂ ਲੱਗਾ ਹੋਇਆ ਜਹਾਂਗੀਰ ਬਾਦਸ਼ਾਹ ਦਾ ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦਾ। ਇੱਕ ਨਾ ਗਰੀਬ ਘਾਹੀ ਸਿੱਖ ਦੇ ਕੰਨੀ ਗੱਲ ਪਈ ਵੀ ਇੱਥੇ ਨੇੜੇ ਹੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਆਏ ਹੋਏ ਆ, ਛੇਵੇਂ ਪਾਤਸ਼ਾਹ। ਇਹ ਘਾਹ ਖੋਤਦਾ ਸੀ, ਬਹੁਤ ਸੋਹਣਾ ਘਾਹ ਖੋਤ ਕੇ ਤੇ ਇੱਕ ਪੰਡ ਬੰਨ ਲੈਂਦਾ, ਉਹਨੂੰ ਵੇਚ ਦਿੰਦਾ ਤੇ ਜਿਹੜਾ ਟਕਾ ਇਹਨੂੰ ਮਿਲਦਾ ਸੀ, ਕੋਈ ਟਕਾ ਦੋ ਟਕੇ, ਉਹਦਾ ਪ੍ਰਸ਼ਾਦਾ ਛਕ ਲੈਂਦਾ ਤੇ ਰੱਬ ਦਾ ਨਾਮ ਜਪਦਾ ਸੀ। ਕਿਹਾ ਨਾ, ਜਿਨ੍ਹਾਂ ਨੇ ਸੁੱਖ ਲੈਣਾ ਸੰਤੁਸ਼ਟੀ ਚਾਹੀਦੀ ਹੈ। ਸੰਤੁਸ਼ਟੀ ਬਿਨਾਂ ਤੇ ਸਬਰ ਬਿਨਾਂ ਕਦੇ ਵੀ ਮਨੁੱਖ ਰੱਜ ਨਹੀਂ ਸਕਦਾ ਤੇ ਸੁੱਖ ਵੀ ਨਹੀਂ ਪ੍ਰਾਪਤ ਕਰ ਸਕਦਾ। ਆਖੋ ਸਤਨਾਮ। ਇਹ ਰੋਜ਼ ਇਹੀ ਕੰਮ ਕਰਦਾ ਸੀ। ਸੁੱਖ ਰਜਾ ਵਿੱਚ ਹੀ ਹੈ, ਦੁੱਖ ਰਜਾ ਤੋਂ ਬਾਹਰ ਹੈ। ਜਦੋਂ ਰਜਾ ਤੋਂ ਬਾਹਰ ਹੋ ਜਾਂਦਾ ਮਨੁੱਖ ਫਿਰ ਦੁੱਖ ਪਾਉਂਦਾ ਹੈ। ਜਦੋਂ ਰਜਾ 'ਚ ਰਹਿੰਦਾ ਫਿਰ ਸਭ ਕੁਝ ਹੀ ਉਹਦਾ ਲੱਗਦਾ ਹੈ, ਦੁੱਖ ਵੀ ਉਹਦਾ ਲੱਗਦਾ, ਫਿਰ ਸੁੱਖ ਵੀ ਉਹਦਾ ਹੀ ਲੱਗਦਾ ਵੀ ਤੇਰੇ ਹੀ ਹੈ ਸੱਚੇ ਪਾਤਸ਼ਾਹ। ਤੇ ਜਦੋਂ ਇਹਦੇ ਕੰਨੀ ਗੱਲ ਪਈ ਵੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਆਏ ਹੋਏ, ਇਹਨੇ ਸੋਚਿਆ ਵੀ ਗੁਰੂ ਦੇ ਦਰਬਾਰ ਦੇ ਅੰਦਰ ਖਾਲੀ ਹੱਥ ਮਨਾ ਕਾਹਨੂੰ ਜਾਣਾ ਹੈ, ਆਪਾਂ ਇਦਾਂ ਕਰਦੇ ਆਂ। ਇਹਨੇ ਉਦੋਂ ਦੋ ਪੰਡਾਂ ਘਾਹ ਦੀਆਂ ਖੋਤੀਆਂ।
ਤੇ ਦੋ ਪੰਡਾਂ ਜਦੋਂ ਬਣਾਈਆਂ, ਵਧੀਆ ਘਾਹ ਵੱਢਿਆ, ਇੱਕ ਪੰਡ ਇਹਨੇ ਵੇਚ ਦਿੱਤੀ ਤੇ ਇੱਕ ਘੋੜਿਆਂ ਵਾਸਤੇ ਵੀ ਲੈ ਕੇ ਜਾਵਾਂਗਾ ਮੈਂ ਗੁਰੂ ਸਾਹਿਬ ਜੀ ਦੇ। ਉਹਦਾ ਇੱਕ ਟਕਾ ਮਿਲਿਆ ਵੀ ਇਹ ਮੈਂ ਗੁਰੂ ਸਾਹਿਬ ਜੀ ਨੂੰ ਮੱਥਾ ਟੇਕੂੰਗਾ। ਤੇ ਅੰਦਰ ਚਾਅ ਸੀ ਵੀ ਘਾਹ ਲੈ ਕੇ ਜਾਵਾਂ ਵਧੀਆ ਮੈਂ ਗੁਰੂ ਸਾਹਿਬ ਜੀ ਦੇ ਘੋੜਿਆਂ ਵਾਸਤੇ, ਤੇ ਮੈਂ ਟਕਾ ਗੁਰੂ ਜੀ ਨੂੰ ਮੱਥਾ ਰੱਖ ਕੇ ਟਕਾ ਤੇ ਮੱਥਾ ਟੇਕਾਂਗਾ। ਪਿਆਰ ਵਾਲਿਆਂ ਦੀ ਗੱਲ ਹੀ ਹੋਰ ਹੁੰਦੀ ਹੈ। ਤੇ ਹੁਣ ਇਹ ਚੱਲ ਪਿਆ, ਸਿਰ ਤੇ ਰੱਖੀ ਪੰਡ ਘਾਹ ਦੀ, ਟਕਾ ਪਾਇਆ ਜੇਬ 'ਚ, ਚੱਲ ਪਿਆ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ। ਸੱਚੇ ਪਾਤਸ਼ਾਹ ਕਿਰਪਾ ਕਰਿਓ, ਮੈਂ ਬੜੇ ਚਿਰਾਂ ਤੋਂ ਤਰਸਦਾ ਸੀ। ਅੱਜ ਵੀ ਪਿਆਰਿਓ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਲੈਂਦਾ ਨਾ, ਉਹ ਪ੍ਰਤੱਖ ਸਤਿਗੁਰਾਂ ਦੇ ਦਰਸ਼ਨ ਕਰ ਲੈਂਦਾ ਹੈ, ਉਹਨੂੰ ਦਸਾਂ ਪਾਤਸ਼ਾਹੀਆਂ ਦੇ ਦਰਸ਼ਨ ਹੋ ਜਾਂਦੇ ਆ। ਆਖੋ ਸਤਨਾਮ। ਤੇ ਜਦੋਂ ਇਹ ਗਿਆ ਨਾ, ਮਨ ਵਿੱਚ ਸੋਚਦਾ ਜਾਂਦਾ ਵੀ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰੇ ਆਪਣੇ ਚੇਰੇ। ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨ ਹੋ ਜਾਣ, ਮੈਂ ਤੁਹਾਡੀ ਸੋਭਾ ਬਹੁਤ ਸੁਣੀ ਸੀ ਤੇ ਪਰ ਅੱਜ ਮੈਂ ਦਰਸ਼ਨ ਕਰਨ ਚੱਲਿਆ। ਕਿਉਂਕਿ ਭਾਵਨਾ ਸਤਿਗੁਰੂ ਸੱਚੇ ਪਾਤਸ਼ਾਹ ਤੇ ਆਉਂਦੇ ਹੀ ਪਰਖ ਲੈਂਦੇ ਆ ਵੀ ਮੇਰਾ ਸਿੱਖ ਹੁਣ ਇਸ਼ਨਾਨ ਕਰਕੇ ਚੱਲ ਪਿਆ ਮੇਰੇ ਵੱਲ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਭਾਵਾਂ ਦੀ ਕਰੋੜਾਂ ਤੋਂ ਚੱਲ ਪਏ, ਫਿਰ ਵੀ ਸਤਿਗੁਰੂ ਸੱਚੇ ਪਾਤਸ਼ਾਹ ਅੱਗੋਂ ਲੈਣ ਆਉਂਦੇ ਆ, ਸਮਝ ਜਾਂਦੇ ਆ ਵੀ ਮੇਰਾ ਸਿੱਖ ਆ ਰਿਹਾ ਹੈ। ਉਹ ਸੇਵਾ ਕਰਦਿਆਂ ਨੂੰ ਵੀ ਵੇਖਦਾ ਹੈ, ਉਹ ਦਾਨ ਕਰਦਿਆਂ ਨੂੰ ਵੀ ਵੇਖਦਾ, ਉਹ ਆਉਂਦਿਆਂ ਨੂੰ ਵੀ ਵੇਖਦਾ ਹੈ। ਤੇ ਜਦੋਂ ਇਹ ਗਿਆ ਨਾ, ਗਾਂਹ ਦੋ ਤੰਬੂ ਲੱਗੇ ਹੋਏ ਆ। ਇਹਨੇ ਵੇਖਿਆ ਵੀ ਥੋੜਾ ਜਿਹਾ ਸ਼ਸ਼ੋਪਣ ਚ ਪੈ ਗਿਆ ਵੀ ਕਹਿੰਦਾ ਚਲੋ ਗੁਰੂ ਸਾਹਿਬ ਦੇ ਦੋ ਤੰਬੂ ਹੋਣੇ ਆ, ਵੀ ਉਹਨਾਂ ਨਾਲ ਸਿੰਘ ਘੋੜਸਵਾਰ ਬਹੁਤ ਜ਼ਿਆਦਾ ਹੁੰਦੇ ਆ। ਤੇ ਜਦੋਂ ਇਹ ਅੰਦਰ ਗਿਆ, ਇਹਨੇ ਪੰਡ ਸੁੱਟੀ। ਹੁਣ ਜਹਾਂਗੀਰ ਬਾਦਸ਼ਾਹ ਨੇ ਵੀ ਕਿਹਾ ਸੀ ਵੀ ਕੋਈ ਫਰਿਆਦੀ ਆਵੇ ਉਹਨੂੰ ਤੁਸੀਂ ਮੋੜਨਾ ਨਹੀਂ। ਇਹ ਗੁਰੂ ਸਾਹਿਬ ਤਾਂ ਮੋੜਦੇ ਹੀ ਨਹੀਂ ਸੀ ਕਿਸੇ ਨੂੰ।
ਕਿਸੇ ਨੂੰ ਮੋੜਨਾ ਨਹੀਂ। ਇਹਨੇ ਜਦੋਂ ਵਧੀਆ ਹਰਾ ਹਰਾ ਘਾਹ ਉਹਨਾਂ ਨੇ ਵੀ ਵੇਖਿਆ, ਜਹਾਂਗੀਰ ਦੇ ਜਿਹੜੇ ਪਹਿਰੇਦਾਰ ਸੀ ਜਹਾਂਗੀਰ ਬਾਦਸ਼ਾਹ ਦੇ, ਕਹਿੰਦੇ ਕੋਈ ਫਰਿਆਦੀ ਆਇਆ, ਮਿਲਣ ਆਇਆ। ਇਹਨੇ ਪੰਡ ਸੁੱਟੀ, ਕਹਿੰਦਾ ਵੀ ਮੈਂ ਅੱਗੇ ਜਾਣਾ। ਇਹ ਸਮਝ ਗਏ ਵੀ ਬਾਦਸ਼ਾਹ ਦੇ ਦਰਸ਼ਨ ਕਰਨੇ ਹੋਣੇ ਆ। ਜਾ ਕੇ ਨਾ ਇਹਨੇ ਅੱਗੇ ਜਾ ਕੇ ਆਪਣੇ ਆਸਣ ਤੇ ਬੈਠਾ ਜਹਾਂਗੀਰ ਬਾਦਸ਼ਾਹ। ਜਦੋਂ ਇਹਨੇ ਚਿਹਰੇ ਵੱਲ ਤੱਕਿਆ, ਕਿਉਂਕਿ ਸਮਝ ਗਿਆ ਰੱਬੀ ਰੂਹ ਸੀ, ਕਹਿੰਦਾ ਬਾਦਸ਼ਾਹ ਤੇ ਹੈ ਪਰ ਮਨ ਵਿੱਚ ਸ਼ੰਕਾ ਆ ਰਿਹਾ ਹੈ, ਮੈਨੂੰ ਨਾਮ ਜਪਣ ਵਾਲੀ ਰੂਹ ਨਹੀਂ ਲੱਗਦੀ। ਆਖੋ ਸਤਨਾਮ। ਸ਼ੰਕਾ ਕਿਉਂ ਆ ਰਿਹਾ ਹੈ? ਕਿਉਂਕਿ ਉਹ ਦੁਨੀਆ ਦਾ ਬਾਦਸ਼ਾਹ ਸੀ ਨਾ। ਇੱਧਰ ਸੱਚੇ ਪਾਤਸ਼ਾਹ ਦੂਸਰੇ ਤੰਬੂ ਵਿੱਚ ਸਨ। ਤੇ ਜਦੋਂ ਇਹ ਕਹਿੰਦਾ ਵੀ ਚਲੋ ਸ਼ੰਕਾ ਨਹੀਂ ਕਰਨਾ ਚਾਹੀਦਾ, ਇਹਨੇ ਬੜੀ ਭਾਵਨਾ ਨਾਲ ਨਾ ਟਕਾ ਰੱਖ ਕੇ ਤੇ ਐਨ ਲੰਬਾ ਪੈ ਕੇ ਡੰਡੌਤ ਕੀਤੀ। ਇਹ ਜਹਾਂਗੀਰ ਬਾਦਸ਼ਾਹ ਵੀ ਵੇਖਦਾ ਵੀ ਆਉਂਦੇ ਬਥੇਰੇ ਆ, ਪਰ ਇੰਨੀ ਭਾਵਨਾ ਨਾਲ ਮੱਥਾ ਨਹੀਂ ਕਦੇ ਟੇਕਿਆ ਕਿਸੇ ਨੇ। ਆਖੋ ਸਤਨਾਮ। ਮੱਥਾ ਟੇਕ ਕੇ ਇਹ ਬਹਿ ਗਿਆ। ਇਹਨੇ ਛਕਿਆ ਕੁਛ ਨਹੀਂ, ਕਿਉਂਕਿ ਇੱਕ ਇਹ ਘਾਹ ਦੀ ਪੰਡ ਬੰਨ੍ਹ ਲਿਆਇਆ, ਇੱਕ ਵੇਚ ਆਇਆ, ਇੱਕ ਟਕਾ ਸੀ ਇਹਦੇ ਕੋਲ, ਪ੍ਰਸ਼ਾਦਾ ਛਕਿਆ ਹੀ ਨਹੀਂ। ਤਾਂਘ ਅੰਦਰੋਂ ਪੈਦਾ ਹੋ ਗਈ। ਇਹਨੇ ਬੜੀ ਭਾਵਨਾ ਨਾਲ ਮੱਥਾ ਟੇਕਿਆ ਤੇ ਬਹਿ ਗਿਆ ਨਾ। ਜਦੋਂ ਜਹਾਂਗੀਰ ਬਾਦਸ਼ਾਹ ਕਹਿੰਦਾ ਦੱਸੋ ਬਈ ਕੀ ਚਾਹੀਦਾ ਤੁਹਾਨੂੰ? ਮਾਇਆ ਚਾਹੀਦੀ ਆ, ਪਦਾਰਥ ਚਾਹੀਦੇ ਆ, ਕੀ ਚਾਹੀਦਾ ਦੱਸੋ? ਉਹ ਕਹਿੰਦਾ ਜੀ ਮੈਨੂੰ ਪਦਾਰਥਾਂ ਦੀ ਲੋੜ ਨਹੀਂ ਹੈ, ਮੈਨੂੰ ਰਾਜ ਭਾਗ ਦੀ ਲੋੜ ਨਹੀਂ ਹੈ, ਮੈਂ ਰਾਜ ਮੁਕਤ ਨਹੀਂ ਮੰਗਦਾ, ਮੈਨੂੰ ਤੇ ਪ੍ਰੀਤੀ ਚਾਹੀਦੀ ਹੈ ਤੁਹਾਡੇ ਚਰਨਾਂ ਦੀ, ਪ੍ਰੇਮ ਚਾਹੀਦਾ। ਮੈਂ ਤਾਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਚਾਹੁੰਦਾ ਸੀ ਬਸ। ਉਹ ਸਮਝ ਗਿਆ ਵੀ ਇਹ ਤਾਂ ਗਲਤ ਪਾਸੇ ਆ ਗਿਆ। ਉਹ ਕਹਿੰਦਾ ਮੈਂ ਹਿੰਦੁਸਤਾਨ ਦਾ ਬਾਦਸ਼ਾਹ, ਜਹਾਂਗੀਰ ਬਾਦਸ਼ਾਹ, ਕਿਤੇ ਤੂੰ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਸ਼ਨ ਤੇ ਨਹੀਂ ਕਰਨ ਆਇਆ? ਕਹਿੰਦਾ ਹਾਂਜੀ, ਮੈਂ ਦੁਨੀਆ ਦੇ ਬਾਦਸ਼ਾਹਾਂ ਤੋਂ ਕੀ ਲੈਣਾ, ਮੈਂ ਤਾਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਆ। ਆਖੋ ਸਤਨਾਮ।
ਕਹਿੰਦੇ ਅੱਛਾ, ਕਹਿੰਦੇ ਇਦਾਂ ਕਰ ਤੂੰ ਫਿਰ ਇੰਨੀ ਭਾਵਨਾ ਨਾਲ ਮੱਥਾ ਟੇਕਿਆ, ਆਹ ਦੁਸ਼ਾਲਾ ਕਹਿੰਦੇ ਜਿਹੜਾ ਮੇਰੇ ਉੱਤੇ ਲੈਤਾ ਹੋਇਆ ਨਾ, ਉਸ ਸਮੇਂ ਦਾ ਦੱਸਦੇ ਆ, ਇਤਿਹਾਸ ਦੱਸਦਾ ਵੀ ਤਕਰੀਬਨ 2 ਲੱਖ ਦਾ ਦੁਸ਼ਾਲਾ ਉੱਤੇ ਲਿਆ ਹੋਇਆ ਸੀ ਜਹਾਂਗੀਰ ਬਾਦਸ਼ਾਹ ਨੇ। ਅੱਜ ਵੀ ਆਉਂਦੇ ਆ, ਬੜੀਆਂ ਮਹਿੰਗੀਆਂ ਲੋਈਆਂ ਆਉਂਦੀਆਂ, ਬੜੇ ਮਹਿੰਗੇ ਸ਼ਾਲ ਆਉਂਦੇ ਆ, ਬੜੀਆਂ ਮਹਿੰਗੇ ਦੁਸ਼ਾਲੇ ਆਉਂਦੇ ਆ। ਤੇ ਬੜਾ ਮਹਿੰਗਾ ਦੁਸ਼ਾਲਾ ਜਹਾਂਗੀਰ ਬਾਦਸ਼ਾਹ ਨੇ ਲਾਇਆ ਤੇ ਉਹਨੂੰ ਦੇ ਦਿੱਤਾ। ਕਹਿੰਦਾ ਆ ਲੈ, ਇਹਨੂੰ ਵੇਚ ਵੀ ਦੇਵੇਂਗਾ ਤੇ ਮਾਇਆ ਮੁੱਕਣੀ ਨਹੀਂ ਤੈਨੂੰ। ਉਹਨੇ ਨਾ ਲਾਹ ਕੇ ਵਾਪਸੀ ਰੱਖ ਦਿੱਤਾ। ਕਹਿੰਦਾ ਜੀ ਅਸੀਂ ਇਹ ਗਰੀਬਾਂ ਨੇ ਕੀ ਕਰਨਾ ਇੰਨਾ ਮਹਿੰਗਾ ਦੁਸ਼ਾਲਾ, ਬਸ ਮੈਨੂੰ ਜਾਣ ਦਿਓ। ਜਾਣ ਲੱਗਿਆ ਨਾ ਜਦੋਂ ਇਹਨੇ ਟਕਾ ਵੀ, ਇੱਕੋ ਹੀ ਟਕਾ ਸੀ ਹੁਣ, ਇਹਨੇ ਟਕਾ ਵੀ ਚੱਕ ਲਿਆ ਜਹਾਂਗੀਰ ਬਾਦਸ਼ਾਹ ਦੇ ਅੱਗੋਂ। ਜਹਾਂਗੀਰ ਬਾਦਸ਼ਾਹ ਹੈਰਾਨ ਹੋ ਗਿਆ, ਕਹਿੰਦਾ ਇੱਕ ਗਰੀਬ ਦੀ ਨਜ਼ਰ 'ਚ ਮੇਰੀ ਇੱਕ ਟਕਾ ਵੀ ਕੀਮਤ ਨਹੀਂ ਹੈ। ਆਖੋ ਸਤਨਾਮ, ਮੈਂ ਬਾਦਸ਼ਾਹ ਆ। ਚੱਲ ਪਿਆ ਜਹਾਂਗੀਰ ਬਾਦਸ਼ਾਹ, ਕਹਿੰਦਾ ਵੀ ਚੱਲੀਏ ਆਪਦੇ ਪਹਿਰੇਦਾਰਾਂ ਨੂੰ ਦੇਖੀਏ ਤਾਂ ਸਹੀ ਵੀ ਇਹੋ ਜਿਹਾ ਗੁਰੂ 'ਚ ਕੀ ਹੈ। ਦੂਜੇ ਤੰਬੂ 'ਚ ਚਲੇ ਗਏ, ਨਾਲ ਵਗ ਗਏ, ਖੜੇ ਵੇਖਦੇ ਆ। ਜਦੋਂ ਜਾ ਕੇ ਨਾ ਇਹਨੇ ਵੇਖਿਆ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੂੰ, ਛੇ ਪਾਤਸ਼ਾਹ ਨੂੰ ਕਲੰਗੀ ਲੱਗੀ ਆ, ਚਿਹਰਾ ਦਗਦਗ ਕਰਦਾ, ਕੱਦ ਬੜਾ ਲੰਬਾ ਸੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦਾ। ਤੇ ਸਾਧ ਸੰਗਤ ਜੀ ਜਦੋਂ ਇਹਨੇ ਮੱਥਾ ਉਵੇਂ ਟੇਕਿਆ ਨਾ ਭਾਵਨਾ ਨਾਲ, ਤੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਹਾਂ ਤੋਂ ਫੜ ਲਿਆ, ਆਪਣੀ ਛਾਤੀ ਨਾਲ ਲਾ ਲਿਆ। ਆਖੋ ਸਤਨਾਮ। ਮਹਾਰਾਜ ਕਹਿੰਦੇ ਆ ਸਵੇਰ ਦੇ ਉਡੀਕੀ ਜਾਂਦੇ ਆ ਤੈਨੂੰ, ਲੈ ਆਓ, ਕਿਉਂਕਿ ਜਾਣੀ ਜਾਣ ਨੇ ਸਤਿਗੁਰੂ ਜੀ। ਆ ਭਾਈ ਬਹਿ ਜਾ। ਉਹ ਵੇਖ ਰਹੇ ਆ ਪਿੱਛੇ ਖੜੇ, ਕਹਿੰਦੇ ਬਹਿ ਜਾ। ਆ ਬੰਦੀ ਛੋੜ ਦਿਵਸ ਮਨਾਉਂਦੇ ਆ ਨਾ, ਦੀਵਾਲੀ ਸਿੱਖ ਬੰਦੀ ਛੋੜ ਦਿਵਸ ਮਨਾਉਂਦੇ ਆ। ਭਾਵ ਬੰਦੀ ਛੋੜ ਤੋਂ ਹੈ ਵੀ ਸਾਨੂੰ ਦੁਨਿਆਵੀ ਬੰਧਨਾਂ ਤੋਂ ਮੁਕਤ ਕਰਕੇ 9 ਦਰਵਾਜ਼ੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਐਸੀ ਕਿਰਪਾ ਕਰ ਬਾਹਰੀ ਜਿਹੜੇ ਸਾਡੇ ਬੰਧਨ ਨੇ ਉਹਨਾਂ ਤੋਂ ਛਡਾਓ ਸਤਿਗੁਰੂ ਜੀ, ਜਿਵੇਂ ਤੁਸੀਂ 52 ਰਾਜਿਆਂ ਨੂੰ ਛਡਾਇਆ। ਇਸ ਕਰਕੇ ਤਿਉਹਾਰਾਂ ਦੇ ਦਿਨਾਂ 'ਚ ਵੀ ਅਸੀਂ ਕਈ ਵਾਰੀ ਹੋਰ ਪਾਸੇ ਤੁਰੇ ਫਿਰਦੇ ਹਾਂ। ਜੇ ਦਰਸ਼ਨ ਕਰਨੇ ਆ, ਬੈਠਣਾ ਤੇ ਸੱਚੇ ਪਾਤਸ਼ਾਹ ਦੀ ਗੋਦ ਵਿੱਚ ਆਇਆ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਆਖੋ ਸਤਨਾਮ।
ਤੇ ਸਾਧ ਸੰਗਤ ਜੀ, ਜਦੋਂ ਮੱਥਾ ਟੇਕ ਕੇ ਬਹਿ ਗਿਆ ਨਾ, ਤੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪ੍ਰਸ਼ਾਦਾ ਲੈ ਕੇ ਆਓ ਬਈ, ਤੇ ਨਾਲੇ ਇਹਨੂੰ ਛਕਾਓ ਸਿੱਖ ਨੂੰ। ਮਹਾਰਾਜ ਸੱਚੇ ਪਾਤਸ਼ਾਹ ਨੂੰ ਵੀ ਛਕਾ ਦਿੰਦੇ ਆ, ਤੁਸੀਂ ਛਕੋ, ਅੱਜ ਸਵੇਰ ਦਾ ਛਕਿਆ ਨਹੀਂ। ਮਹਾਰਾਜ ਕਹਿੰਦੇ ਇੱਥੇ ਹੀ ਲੈ ਆਓ, ਇਹ ਵੀ ਇੱਥੇ ਹੀ ਛਕ ਲਏਗਾ, ਅਸੀਂ ਵੀ ਇੱਥੇ ਹੀ ਛਕ ਲੈਂਦੇ ਆ। ਇਹ ਗਰੀਬ ਘਾਹੀ ਸਿੱਖ ਕਹਿੰਦਾ ਮਹਾਰਾਜ ਤੁਸੀਂ ਪ੍ਰਸ਼ਾਦਾ ਜੇ ਛਕਿਆ ਨਹੀਂ। ਕਹਿੰਦੇ ਜਦੋਂ ਤੂੰ ਨਹੀਂ ਛਕਿਆ ਫਿਰ ਅਸੀਂ ਕਿਵੇਂ ਛਕ ਲੈਂਦੇ? ਆਖੋ ਸਤਨਾਮ। ਕਾਹਦਾ ਫਰਕ ਹੈ? ਪ੍ਰੀਤ ਦਾ ਫਰਕ ਹੈ, ਪਿਆਰ ਦਾ ਫਰਕ ਹੈ। ਜਹਾਂਗੀਰ ਬਾਦਸ਼ਾਹ ਦੇ ਪਹਿਰੇਦਾਰ ਵੇਖਦੇ ਆ, ਉਹ ਮਨਾ ਆਹੀ ਫਰਕ ਹੈ ਬਸ। ਇਹ ਸਭ ਨੂੰ ਇੱਕੋ ਜਿਹਾ ਵੇਖਦੇ ਆ, ਇਹ ਸਭ ਨੂੰ ਪਿਆਰ ਕਰਦੇ ਆ। ਆਪਣੇ ਆਪਾਂ ਨੂੰ ਨਸ਼ਾ ਹੈ ਝੂਠੀ ਬਾਦਸ਼ਾਹੀ ਦਾ, ਇਹਨਾਂ ਨੂੰ ਨਸ਼ਾ ਰੱਬ ਦੇ ਪਿਆਰ ਦਾ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਹਨਾਂ ਨੂੰ ਨਸ਼ਾ ਹੈ ਨਾਮ ਦੀ ਖੁਮਾਰੀ ਦਾ। ਜਹਾਂਗੀਰ ਬਾਦਸ਼ਾਹ ਨੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਮੱਥਾ ਟੇਕਿਆ, ਸੱਚੇ ਪਾਤਸ਼ਾਹ ਘੋੜੇ ਮੇਰੇ ਕੋਲ ਵੀ ਨੇ ਤੇ ਕਿਲੇ ਮੇਰੇ ਕੋਲ ਵੀ ਨੇ, ਤੁਹਾਡੇ ਕੋਲ ਵੀ ਮਹਿੰਗੇ ਵਸਤਰ ਨੇ ਪਹਿਨਣ ਨੂੰ, ਤੇ ਮੇਰੇ ਤੇ ਤੁਹਾਡੇ 'ਚ ਫਿਰ ਫਰਕ ਕੀ ਹੈ? ਤੇ ਫਰਕ ਤੇ ਆਹੀ ਹੈ, ਉਹ ਕਹਿੰਦਾ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਿਹੋ ਪੁਕਾਰ। ਬਾਦਸ਼ਾਹ ਤਪ ਕਰਕੇ ਰਾਜ ਮਿਲਦਾ ਹੈ, ਤਪੋਂ ਰਾਜ ਤੇ ਰਾਜੋਂ ਨਰਕ। ਜੇ ਰਾਜ ਮਿਲਿਆ ਹੈ ਨਾ, ਬਾਦਸ਼ਾਹੀ ਮਿਲ ਜਾਏ ਤੇ ਰੱਬ ਨੂੰ ਨਹੀਂ ਭੁੱਲਣਾ ਚਾਹੀਦਾ, ਉਹਨੂੰ ਚੇਤੇ ਰੱਖ। ਤੇਰੇ ਕੋਲ ਪ੍ਰੀਤ ਤੇ ਪਿਆਰ ਹੁੰਦਾ, ਤੂੰ ਸੀਨੇ ਨਾਲ ਲਾ ਲੈਣਾ ਸੀ। ਬਸ ਆਹੀ ਫਰਕ ਹੈ। ਅਸੀਂ ਤੇ ਇੰਨੀ ਨਿਮਰਤਾ ਵੇਖੋ ਗੁਰੂ ਹੋ ਕੇ ਅਸੀਂ ਹਾਂ ਹੀ ਇਹਨਾਂ ਕਰਕੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਨ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਇਹਨਾਂ ਨੂੰ ਕਦੇ ਵੀ ਪਰਜਾ ਸੁਖੀ ਹੈ, ਰਾਜਾ ਹੈ ਤੂੰ, ਜੇ ਤੇਰੇ ਅੰਦਰ ਦਇਆ, ਤੇਰੇ ਅੰਦਰ ਧਰਮ ਹੈ ਤਾਂ ਪਰਜਾ ਸੁਖੀ ਹੈ। ਸਮਝ ਗਿਆ। ਤੇ ਦਰਸ਼ਨ ਕਰਕੇ ਪ੍ਰਸ਼ਾਦਾ ਛਕਿਆ ਘਾਈ ਸਿੱਖ ਨੇ ਨਾਲ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ, ਤੇ ਨਦਰੋ ਨਦਰੀ ਨਿਹਾਲ ਹੋ ਗਿਆ। ਸੱਚੇ ਪਾਤਸ਼ਾਹ ਹੁਣ ਮੇਰੇ ਤੇ ਐਸੀ ਕਿਰਪਾ ਕਰੋ ਕਿ ਤੇਰਾ ਨਾਮ ਨਾ ਭੁੱਲੇ। ਤੈਨੂੰ ਭੁਲਾਇਆ ਤਾਂ ਆ ਮਾਇਆ ਸੰਸਾਰ ਰੂਪੀ ਮਾਇਆ ਦੇ ਹੱਥੋਂ ਬੇਪਤੀ ਹੁੰਦੀ ਹੈ। ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤਿਹਾਰੀ। ਕੋਈ ਵੀ ਸਮਾਂ ਹੋਵੇ, ਕੋਈ ਵੀ ਤਿਉਹਾਰ ਹੋਵੇ ਤੇ ਸੱਚੇ ਪਾਤਸ਼ਾਹ ਨੂੰ ਆ ਕੇ ਮੱਥਾ ਟੇਕੋ। ਸੱਚੇ ਪਾਤਸ਼ਾਹ ਕੌਣ ਨੇ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਖੋ ਸਤਨਾਮ। ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤਿਹਾਰੀ। ਜਿਸ ਮਨੁੱਖ ਨੂੰ ਸਤਿਗੁਰੂ ਜੀ ਤੇਰਾ ਆਸਰਾ ਹੋਵੇ, ਉਹਨੂੰ ਮਾਇਆ ਦੇ ਕਿਸੇ ਵੀ ਕੋਈ ਵੀ ਉਹਨੂੰ ਧੋਖਾ ਨਹੀਂ ਲੱਗ ਸਕਦਾ, ਕੋਈ ਵੀ ਉਹਦੇ ਨਾਲ ਧੋਖਾ ਨਹੀਂ ਕਰ ਸਕਦਾ। ਤਾਂ ਕੋ ਧੋਖਾ ਕਹਾਂ ਵਿਆਪੈ, ਜਿਹਨੂੰ ਤੇਰੀ ਓਟ ਹੋਵੇ ਉਹਦੇ ਨਾਲ ਕੌਣ ਧੋਖਾ ਕਰ ਸਕਦਾ ਹੈ? ਬਾਦਸ਼ਾਹ, ਬਿਨਾਂ ਸਿਮਰਨ ਤੋਂ ਜ਼ਿੰਦਗੀ ਬੇਅਰਥ ਹੈ। ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਕਹਿੰਦੇ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਜਿੰਨੀ ਵੀ ਜ਼ਿੰਦਗੀ ਗੁਜ਼ਾਰਨੀ ਹੈ ਉਹ ਇਉਂ ਹੁੰਦੀ ਹੈ ਜਿਵੇਂ ਸੱਪ ਆਪਣੀ ਉਮਰ ਕੱਢ ਲੈਂਦਾ। ਆਖੋ ਸਤਨਾਮ। ਉਮਰ ਭਾਵੇਂ ਜਿੰਨੀ ਮਰਜ਼ੀ ਲੰਮੀ ਹੁੰਦੀ ਹੈ, ਪਰ ਉਹ ਸਦਾ ਆਪਣੇ ਅੰਦਰ ਜ਼ਹਿਰ ਹੀ ਪੈਦਾ ਕਰਦਾ ਰਹਿੰਦਾ। ਆਖੋ ਸਤਨਾਮ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਸਿਮਰਨ ਤੋਂ ਵਾਂਝਿਆ ਮਨੁੱਖ ਜੇ ਸਾਰੀ ਧਰਤੀ ਦਾ ਰਾਜ ਵੀ ਪ੍ਰਾਪਤ ਕਰ ਲਏ ਨਾ, ਤਾਂ ਵੀ ਆਖਰ ਮਨੁੱਖਾ ਜੀਵਨ ਦੀ ਬਾਜੀ ਹਾਰ ਕੇ ਜਾਂਦਾ ਹੈ। ਜਦੋਂ ਇਦਾਂ ਬਚਨ ਕੀਤੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਿਆ, ਗੁਣ ਨਿਧਾਨ ਗੁਣ ਤਿਨ ਹੀ ਗਾਏ। ਜਿਵੇਂ ਆਪਾਂ ਨੂੰ ਗੁਰੂ ਸਾਹਿਬ ਜੀ ਦੱਸ ਰਹੇ ਆ, ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਣ ਨਿਧਾਨ ਗੁਣ ਤਿਨ ਹੀ ਗਾਏ ਜਾ ਕੋ ਕਿਰਪਾ ਧਾਰੀ। ਗੁਣਾਂ ਦੇ ਖਜ਼ਾਨੇ ਮਾਲਕ ਦੇ ਗੁਣ ਉਸ ਮਨੁੱਖ ਨੇ ਗਾਏ ਹਨ ਜਿਨ੍ਹਾਂ ਉੱਤੇ ਉਹਦੀ ਮਿਹਰ ਹੁੰਦੀ ਹੈ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹੀ ਮਨੁੱਖ ਸਦਾ ਸੁਖੀ ਜੀਵਨ ਬਤੀਤ ਕਰਦੇ ਹਨ, ਉਹਦੀ ਜ਼ਿੰਦਗੀ ਮੁਬਾਰਕ ਹੁੰਦੀ ਹੈ। ਅਜਿਹੇ ਮਨੁੱਖ ਤੋਂ ਸਦਕੇ ਹੋਣਾ ਚਾਹੀਦਾ। ਆਖੋ ਸਤਨਾਮ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।